ਲਓ ਵੀ ਮਿੱਤਰੋ, ਅੱਜ ਆਪਾਂ ਪਹੁੰਚੇ ਹਾਂ ਲੌਂਗੋਵਾਲ, ਜਿੱਥੇ ਬਾਈ ਜੱਗੇ ਦੀ ਪੈਸਟੀਸਾਈਡ ਦੀ ਸ਼ਾਪ ਹੈ ਤੇ ਉੱਪਰ ਤੁਸੀਂ ਦੇਖ ਰਹੇ ਹੋ ਬੈਨਰ, ਤੀਹ ਪਰਸੈਂਟ ਤੋਂ ਅੱਸੀ ਪਰਸੈਂਟ ਤੱਕ ਰੇਟਾਂ ਤੇ ਛੋਟ ਕਰੀ ਬੈਠਾ ਪਤੰਦਰ। ਪਹਿਲਾਂ ਖੋਲੋ ਰੇਟ ਤੇ ਬਾਅਦ ਚ ਖੋਲਿਓ ਗੇਟ ਬਾਈ। ਅੰਦਰ ਆਪਾਂ ਜਾ ਕੇ ਦਿਖਾਉਣੇ ਆ। ਸਾਰੇ ਜ਼ਿਮੀਂਦਾਰ ਭਰਾ ਸਪਰੇਆਂ ਲੈ ਕੇ ਜਾ ਰਹੇ, ਉਹ ਵੀ ਟੈਂਕਰਾਂ ਤੇ ਲੱਦ ਲੱਦ ਕੇ, ਕੰਪਨੀ ਦੀਆਂ ਦਵਾਈਆਂ, ਬਿੱਲ ਕੱਟ ਕੇ। ਘੈਂਟ ਕੰਮ ਆ ਭਰਾ ਦਾ। ਆਪਾਂ ਦਵਾਈ ਲੈ ਕੇ ਆਏ ਆ, ਜਮਾਂ ਜਾਇਜ਼ ਰੇਟ ਆ ਬਈ। ਲਓ ਵੀ ਆਪਾਂ ਪਹੁੰਚ ਗਏ ਜੱਗੇ ਬਾਈ ਕੋਲ। ਹੋਰ ਬਾਈ, ਕੀ ਹਾਲ ਆ?
ਬਾਈ ਸਤਿ ਸ਼੍ਰੀ ਅਕਾਲ ਜੀ, ਉਹ ਠੀਕ ਠਾਕ ਜੀ, ਉਹ ਠੀਕ ਠਾਕ ਜੀ?
ਠੀਕ ਠਾਕ, ਵਧੀਆ। ਲਾਈ ਉਹਨੇ ਰੌਣਕਾਂ ਹੀ।
ਹਾਂ ਹਾਂ, ਬਾਈ ਜੀ ਬਾਈ ਜੀ।
ਬਹੁਤ ਰਸ਼ ਆ ਬਾਈ ਭਰਾ ਦੀ ਦੁਕਾਨ ਤੇ, ਹਨਾ? ਤੇ ਦਵਾਈ ਦੱਸੋ ਬਾਈ ਜੀ।
ਇੱਕ ਬਾਈ ਆਪਣੇ ਕੋਲੇ ਆਹ ਵਾਲੀ ਦਵਾਈ ਆਉਂਦੀ ਹੈਗੀ।
ਠੀਕ ਹੈ ਜੀ।
ਇਹ ਪੱਤਾ ਲਪੇਟ, ਗੋਬ ਦੀ ਸੁੰਡੀ, ਘੋੜਾ, ਟਿੱਡਾ, ਤਿਤਲੀ ਫਿਤਲੀ ਜੋ ਵੀ ਨੁਕਸਾਨ ਕਰਦਾ ਹੈਗਾ, ਨਾਲ ਇਹ ਦਵਾਈ ਅੰਡੇ ਵੀ ਸਾਫ਼ ਕਰ ਦਿੰਦੀ ਹੈ ਬਾਈ। ਕਈ ਦਵਾਈਆਂ ਹੁੰਦੀਆਂ ਨੇ ਜਿਹੜੀ ਵੀ ਸੁੰਡੀ ਸੁੰਡੀ ਮਾਰਦੀ ਹੈਗੀ, ਜੋ ਅੰਡੇ ਹੁੰਦੇ ਅਡਲਟ ਦੁਬਾਰਾ ਫੇਰ ਚੱਲ ਪੈਂਦਾ। ਇਹ ਨਾਲ ਅੰਡੇ ਵੀ ਸਾਫ਼ ਕਰ ਦੂ ਬਾਈ। ਪੱਚੀ ਦਿਨ ਦੀ ਆਪਣੀ ਗਾਰੰਟੀ ਆ ਬਾਈ ਜੀ, ਆਪਾਂ ਬਿੱਲ ਤੇ ਲਿਖ ਕੇ ਦੇਵਾਂਗੇ ਪੱਚੀ ਦਿਨ ਦੀ ਗਾਰੰਟੀ। ਪੱਚੀ ਦਿਨ ਤੋਂ ਪਹਿਲਾਂ ਕੋਈ ਦਿੱਕਤ ਆ ਗਈ, ਆਪਾਂ ਡਬਲ ਪੈਸੇ ਵਾਪਸ ਕਰਾਂਗੇ ਬਾਈ।
ਤੇ ਰੇਟ ਵੀ ਬਈ ਦੱਸੋ ਇਹਦਾ ਕੀ ਪਊ ਆਪਣਾ?
ਰੇਟ ਵੀ ਇਹ ਫਾਰਮਰ ਨੂੰ ਪਊਗੀ ਦੋ ਸੌ ਪਚਾਨਵੇਂ ਰੁਪਏ ਦੀ ਕਿੱਲੇ ਦੀ ਪੈਂਦੀ ਹੈ ਬਾਈ।
ਕਿੱਲੇ ਦੀ ਪੈਂਦੀ ਜੀ।
ਦੋ ਸੌ ਪਚਾਨਵੇਂ ਰੁਪਏ ਦੀ।
ਅੱਖਾਂ ਮੀਚ ਕੇ ਛਿੜਕ ਤੇ ਜਾਵਾਂ?
ਅੱਖਾਂ ਮੀਚ ਕੇ ਛਿੜਕ ਦੇ ਬਾਈ।
ਤੇ ਇਧਰਲੀ ਦਵਾਈ ਬਾਈ ਜਿਹੜੀ ਜਸਟਰ?
ਇਹ ਵੀ ਪੂਰੀ ਟੌਪ ਦੇ ਰਿਜ਼ਲਟ ਨੇਗੇ ਬਾਈ ਜੀ। ਇਹ ਮੰਨ ਕੇ ਵੀ ਪੂਰੀ ਟੌਪ ਦੀ ਦਵਾਈ ਹੈ ਵੀ ਬਾਈ, ਬਹੁਤ ਵਧੀਆ ਰਿਜ਼ਲਟ ਨੇ। ਪਿਛਲੀ ਵਾਰ ਆਪਾਂ ਨੇ ਇੱਕ ਕੇਲ ਵੇਚੀ ਸੀ ਇਹ ਦਸ ਹਜ਼ਾਰ ਕਿੱਲੇ ਦੀ।
ਠੀਕ ਹੈ ਜੀ।
ਜਿਹਨੇ ਵੀ ਪਿਛਲੀ ਵਾਰ ਵਰਤੀ ਹੈਗੀ, ਬੰਦਾ ਮੰਗ ਮੰਗ ਕੇ ਲੈ ਕੇ ਜਾਂਦਾ ਬਾਈ।
ਬਾਈ ਜੀ, ਸਵੇਰ ਦੇ ਆਏ ਆ ਬਾਈ ਦੀ ਦੁਕਾਨ ਤੇ, ਇੰਨਾ ਰਸ਼ ਆ, ਹੁਣ ਜਾ ਕੇ ਦਵਾਈ ਲੈ ਕੇ ਚੱਲੇ ਆ।
ਜੀ ਜੀ ਬਾਈ।
ਸਾਰੇ ਝੋਨੇ ਵਾਸਤੇ।
ਬਾਈ ਉਰੇ ਆਏ ਹੋਣੇ ਬਾਈ, ਐ ਮੰਨ ਲਾ ਮੰਨ ਲਾ ਸਾਢੇ ਪੰਜ ਹੋ ਗਏ ਬਾਈ।
ਹਾਂ।
ਕਿੰਨੇ ਵਜੇ ਆਏ ਦੀ ਬਾਈ?
ਅਸੀਂ ਆਏ ਬਾਰਾਂ ਵਜੇ ਦੇ।
ਬਾਰਾਂ, ਪੰਜ ਛੇ
ਤੇ ਨੌਂ ਵਜੇ ਨੂੰ ਬਾਈ ਘਰੇ ਪਹੁੰਚਾਂਗੇ। ਇੰਨੀ ਦੂਰੋਂ ਚੱਲ ਕੇ ਆਏ ਆ ਦਵਾਈ ਲੈਣ ਤੇ ਪੂਰੀ ਬਹਿਜਾ ਬਹਿਜਾ ਕਰਾਈ ਪਈ ਬਾਈ ਨੇ ਦੁਕਾਨ ਤੇ, ਰੌਣਕਾਂ ਲੱਗੀਆਂ। ਤੇ ਦਵਾਈ ਬਾਈ ਜਰੂਰ ਵਰਤ ਕੇ ਵੇਖੋ, ਲੌਂਗੋਵਾਲ ਬਾਈ, ਧੰਨ ਧੰਨ ਬਾਬਾ ਭਾਨੇ ਵਾਲੇ ਪੈਸਟੀਸਾਈਡ ਬਾਈ ਜੱਗਾ ਭਰਾ ਆਪਣਾ। ਨੰਬਰ ਬਾਈ ਦਾ ਉੱਤੇ ਪਾਵਾਂਗੇ ਤੇ ਜਾਇਜ਼ ਰੇਟ ਤੇ ਕੈਸ਼ ਕਾਊਂਟਰ ਆ। ਮੂੰਹੋਂ ਮੰਗਵੇਂ ਬਾਈ, ਜਿਹੜਾ ਆਖੋਗੇ ਉਹੀ ਰੇਟ ਲਾਉਂਦਾ, ਖੁਸ਼ ਹੋ ਕੇ ਤੋਰਦਾ ਹਰ ਇੱਕ ਬੰਦੇ ਨੂੰ।
ਖੁਸ਼ ਕਰਕੇ ਭੇਜਾਂਗੇ ਬਾਈ, ਜ਼ਿਮੀਂਦਾਰਾਂ ਦੇ ਫਾਇਦੇ ਲਈ ਹੀ ਦੁਕਾਨ ਕਰੀ
ਸਵਾਦ ਆ ਗਿਆ ਬਾਈ ਜਮਾਂ। ਦੇਖੋ, ਬਹੁਤ ਬਾਈ ਭਰਾ ਆਈ ਜਾਂਦੇ ਆ, ਮੇਲਾ ਲੁੱਟ ਲਿਆ ਕਿ ਨਹੀਂ ਬਾਈ?
ਜੀ ਜੀ ਬਾਈ ਜੀ।
ਸੋ ਦਰਸ਼ਕੋ, ਜਰੂਰ ਪਹੁੰਚੋ, ਨਜ਼ਾਰਾ ਆ ਗਿਆ। ਲਵ you by.